ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਗਦੀਪ ਸਿੰਘ ਹੈ। ਅੱਜ ਨਿਊਟ੍ਰੈਂਟਾ ਟੀਮ ਪਹੁੰਚੀ ਹੈ ਪਿੰਡ ਸੇਲਬਰਾ ਰਾਮਪੁਰਾ ਏਰੀਏ ਦੇ ਵਿੱਚ। ਕਿਸਾਨ ਵੀਰ ਨੇ ਨਿਊਟ੍ਰੈਂਟਾ ਕੰਪਨੀ ਦੀ ZM 1211 ਮੱਕੀ ਲਗਾਈ ਹੋਈ ਹੈ। ਆਓ ਇਹਨਾਂ ਤੋਂ ਪੁੱਛਦੇ ਹਾਂ ਕਿ ਇਹ ਮੱਕੀ ਇਹਨਾਂ ਨੂੰ ਕਿੱਦਾਂ ਦੀ ਲੱਗੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰਾਜਪਾਲ ਸਿੰਘ ਜੀ, ਪਿੰਡ ਸੇਲਬਰਾ, ਰਾਮਪੁਰਾ ਫੂਲ ਜੀ, ਜ਼ਿਲ੍ਹਾ ਬਠਿੰਡਾ ਜੀ।
ਜ਼ਿਲ੍ਹਾ ਬਠਿੰਡਾ ਜੀ।
ਹਾਂਜੀ।
ਇਹ ਜਿਹੜੀ ਤੁਸੀਂ ਮੱਕੀ ਲਗਾਈ ਹੋਈ ਹੈ, ਕਿਹੜੀ ਲਗਾਈ ਹੋਈ ਹੈ ਜੀ?
ZM ਜੀ 1211 ਲਾਈ ਹੋਈ ਹੈ ਜੀ ਨਿਊਟ੍ਰੈਂਟਾ ਕੰਪਨੀ ਨੇ।
ZM 1211 ਜੀ।
ਹਾਂਜੀ।
ਇਹ ਕਿੰਨੇ ਏਕੜ ਵਿੱਚ ਲਗਾਈ ਹੋਈ ਹੈ ਜੀ?
ਆਪਣਾ 6 ਕਿੱਲੇ ਲਾਏ ਹੋਏ ਜੀ।
6 ਕਿੱਲੇ ਜੀ। ਇਹ ਵੈਰਾਈਟੀ ਤੁਹਾਨੂੰ ਕਿੱਦਾਂ ਦੀ ਲੱਗੀ? ਹੁਣ ਤੱਕ ਤੁਹਾਨੂੰ ਇਹਦੇ ਵਿੱਚ ਕੀ ਖਾਸੀਅਤ ਲੱਗੀ?
ਇਹ ਆਪਣੀ ਬਹੁਤ ਵਧੀਆ ਲੱਗੀ। ਇੱਕ ਤਾਂ ਜੀ ਇਹ ਡਿੱਗਦੀ ਨਹੀਂ ਜੀ, ਇੱਕ ਹਾਈਟ ਠੀਕ ਹੈ ਜੀ ਇਹਦੀ, ਤੇ ਇੱਕ ਗੁੱਲ ਪਤਲਾ ਜੀ ਇਹਦਾ, ਤੇ ਦਾਣੇ ਮੋਟੇ ਆ ਜੀ, ਤੇ ਇੱਕ ਰੰਗ ਵੀ ਵਧੀਆ ਜੀ ਇਹਦਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ।
ਹਾਂ,
ਤੁਸੀਂ ਦੇਖ ਸਕਦੇ ਹੋ, ਜਿਵੇਂ ਕਿਸਾਨ ਵੀਰ ਨੇ ਆਖਿਆ ਹੈਗਾ, ਇਹਦੀ ਛੱਲੀ ਦਾ ਸਾਈਜ਼ ਬਹੁਤ ਵਧੀਆ ਹੈਗਾ, ਗੁੱਲ ਇਹਦਾ ਪਤਲਾ ਹੈਗਾ ਔਰ ਦਾਣਿਆਂ ਦਾ ਵਜਨ ਬਹੁਤ ਵਧੀਆ। ਅਸੀਂ ਆਪ ਨੇ ਦੇਖਿਆ ਵੀ ਸੀਗਾ, ਤੁਸੀਂ ਦੇਖ ਵੀ ਸਕਦੇ ਹੋ। ਗੁੱਲ ਜਿਹੜਾ ਇਹ ਵੈਰਾਈਟੀ ਦਾ ਬਹੁਤ ਪਤਲਾ ਹੈ ਤੇ ਦਾਣੇ ਆ ਜਿਹੜੇ ਉਹ ਨਾਰੰਗੀ ਰੰਗ ਦੇ ਆ ਤੇ ਮੋਟੇ ਹੈ। ਔਰ ਨਾਲ ਇੱਕ ਹੋਰ ਕਿਸਾਨ ਵੀਰ ਖੜੇ ਆ, ਇਹਨਾਂ ਨੇ ਵੀ ਸਾਡੇ ਜਿਹੜੇ ਹੈਗੇ ZM 1211 ਦੇ 10 ਕਿੱਲੇ ਲਗਾਏ ਹੋਏ ਆ। ਆਓ ਸਿਰਫ ਇਹਨਾਂ ਦਾ ਨਾਮ ਪੁੱਛਦੇ ਆ ਵੀ ਇਹਨਾਂ ਦਾ ਕੀ ਨਾਮ ਹੈਗਾ। ਕੀ ਨਾਮ ਹੈ ਜੀ ਤੁਹਾਡਾ?
ਗੁਰਪ੍ਰੀਤ ਸਿੰਘ ਜੀ, ਪਿੰਡ ਸੇਲਬਰਾ ਜੀ, ਜ਼ਿਲ੍ਹਾ ਬਠਿੰਡਾ ਜੀ।
ਗੁਰਪ੍ਰੀਤ ਸਿੰਘ। ਠੀਕ ਹੈ ਜੀ।
ਆਪਣੇ ਕੋਲ 10 ਕਿੱਲੇ ਲਗਾਏ ਜੀ ਆਪਣੇ ਕੋਲ।
ਕਿੰਨੇ ਕਿੱਲੇ ਲਗਾਏ ਹੋਏ ਆ ਜੀ? 10 ਕਿੱਲੇ ਜੀ।
ਹਾਂਜੀ।
ਕੋਈ ਖਾਸੀਅਤ ਐਡ ਕਰਨਾ ਚਾਹੋਗੇ ਇਹ ਵੈਰਾਈਟੀ ਦੀ ਜੀ?
ਖਾਸੀਅਤ ਤਾਂ ਇਹੀ ਹੈ ਜੀ, ਇੱਕ ਤਾਂ ਇਹਦਾ ਦਾਣਾ ਬਹੁਤ ਮੋਟਾ ਜੀ, ਗੁੱਲ ਬਰੀਕ ਇਹਦਾ।
ਗੁੱਲ ਬਰੀਕ ਹੈ ਜੀ। ਠੀਕ ਹੈ, ਠੀਕ ਹੈ,
ਹਾਂਜੀ, ਛੱਲੀ ਬਹੁਤ ਹੈਵੀ ਹੈ ਜੀ, ਬਾਕੀ ਹਾਈਟ ਬਹੁਤ ਜ਼ਿਆਦਾ ਹੈ, ਵਧੀਆ ਡਿੱਗਦੀ ਨਹੀਂ ਜਮਾਂ ਜੀ।
ਠੀਕ ਹੈ,
ਹਾਂਜੀ।
ਇੱਕ ਦਿਨ ਵੀ ਘੱਟ ਲੈਂਦੀ ਹੈ।
ਦਿਨ, ਹਾਂਜੀ, ਇਹ ਵੀ ਗੱਲ ਹੈਗੀ ਜੀ।
ਠੀਕ ਹੈ।
ਦੂਜੀ ਵੈਰਾਈਟੀ ਨਾਲ ਆਪਣੇ ਲੱਗੀ ਆ, ਉਹਦੇ ਨਾਲੋਂ ਇਹ 10 ਦਿਨ ਪਹਿਲਾਂ ਆਊਗੀ।
ਪਹਿਲਾਂ ਆਊਗੀ ਜੀ।
ਹਾਂਜੀ।
ਜਿਵੇਂ ਕਿ ਕਿਸਾਨ ਵੀਰ ਕਹਿ ਰਹੇ ਆ ਵੀ ਦੂਜੀਆਂ ਵੈਰਾਈਟੀਆਂ ਨਾਲੋਂ ਇਹ 10 ਦਿਨ ਪਹਿਲਾਂ ਪੱਕ ਜਾਂਦੀ ਹੈ। ਇਹਨਾਂ ਨੂੰ ਇਹ ਵੈਰਾਈਟੀ ਬਹੁਤ ਵਧੀਆ ਲੱਗੀ ਹੈ। ਬਾਕੀ ਜਿਵੇਂ ਜਿਵੇਂ ਅੱਗੇ ਨਵਾਂ ਸੀਜ਼ਨ ਆਊਗਾ, ਉਵੇਂ ਇਹ ਪਿੰਡ ਹੈ ਜਿਹੜਾ, ਇਹ ਪਿੰਡ ਆਲੂ ਲਾਉਂਦਾ ਹੈਗਾ। ਇਹ ਪਿੰਡ ਦੇ ਵਿੱਚ ਹੋਰ ਵੀ ਕਿਸਾਨ ਵੀਰ ਆਏ ਸੀ, ਉਹਨਾਂ ਨੇ ਇਹ ਪਲਾਟ ਨੂੰ ਦੇਖਿਆ, ਸਾਰੇ ਇਸ ਵੈਰਾਈਟੀ ਤੋਂ ਸੰਤੁਸ਼ਟ ਹੋ ਕੇ ਗਏ ਆ ਜੀ। ਧੰਨਵਾਦ ਜੀ।